ਇੱਧਰ ਕਹਿੰਦੇ ਲੜਕਾ ਲੋਕ ਨੇ ਅੰਗਰੇਜ਼ ਟਾਈਪ ਟੋਪੀ ਲੈ ਕੇ ਜ਼ੁਲਮ ਕਰਤਾ।
ਚੱਲ ਗਿਆ ਕੰਮ ਨਾ ਪੂਰਾ।
ਜਮਾ ਐਨ ਕਿਆ ਬਾਤ ਹੈ ਭਾਜੀ, ਜਮਾ।
ਹੁਣ ਕਿਤੇ ਇਹ ਸੋਹਣਾ ਹੋਵੇ ਦੋ ਚਾਰ ਘੰਟੇ ਨਜ਼ਾਰਾ ਹੀ ਆ ਜਾ।
ਟੋਪੀ ਲੈ ਕੇ ਵਾਹ ਜੀ ਵਾਹ, ਕਿਆ ਬਾਤ ਹੈ।
ਹੋਰ ਬਸ
ਹਾਂ ਭਾਜੀ, ਆਪਣੇ ਕੇਲੇ ਰਹਿ ਗਏ ਤੇ ਨੌਜਵਾਨ ਐਵੇਂ ਐਨ ਤਿਆਰ ਬਰ ਤਿਆਰ ਨੇ ਤੇ ghuddasingh ਬਾਈ ਨਿਕਲ ਗਏ ਬਾਹਰ ਇੱਥੋਂ ਤੇ ਹਾਂ ਇੱਕ ਵਾਰੀ ਚੈੱਕ ਆਊਟ ਕਰ ਲਈਏ, ਬਾਕੀ ਗੱਲਬਾਤ ਜਾਂਦੇ ਜਾਂਦੇ ਕਰਦੇ ਆ। ਕੀ ਬਾਤ ਹੈ ਜੀ, ਕਹਿੰਦੇ ਨੌਜਵਾਨ trek ਕਰਨ ਚੱਲੇ ਨੇ, trek ਕਰਨ ਚੱਲੇ ਨੇ।
ਰੱਖੀ ਸਾਰਿਆਂ ਦੀ ਨਿਗਾਹ ਜੀ ਵਿੱਚ ਕੈਮਰੇ ਦੇ ਨਾਲ ਬਣਾ ਲਿਆ ਕਰੋ, ਐ ਨਹੀਂ ਗੱਲ ਹੁੰਦੀ ਕੋਈ।
ਹਾਂ, ਠਹਿ ਨਾ ਹੁਣ ਕੈਮਰਿਆਂ ਦੇ। ਠੀਕ ਹੈ ਜੀ, ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ।
ਬੁਰਾ ਲੱਗ
ਅੱਜ ਵੀਹ ਜੇਠ ਦੋ ਜੂਨ ਬਾਰਾਂ ਵੀਹ ਸੌ ਚੌਵੀ ਤੇ ਆਪਾਂ ਇਸ ਟਾਈਮ ਖੜੇ ਆ ਸ਼ਿਮਲੇ ਤੇ trek ਕਰਨ ਚੱਲੇ ਆ Rupin Pass trek. ਇੱਥੋਂ ਆਪਣਾ ਕੰਪਨੀ ਨਾਲ ਗੱਲਬਾਤ ਹੋਈ ਹੋਈ ਆ ਤੇ ਉਹ ਹੁਣ ਆਪਾਂ ਨੂੰ ਇੱਥੋਂ ਬੱਸ ਸਟੈਂਡ ਤੇ ਚੱਕਣਗੇ ਤੇ ਅਗਲੀ ਗੱਲਬਾਤ ਉੱਥੇ ਅੱਗੇ ਦੱਸਦੇ ਆ। ਤੇ ਕਿਹਦੇ ਨਾਲ ਚੱਲੇ ਆ ਭਾਈ ਸਾਹਿਬ ghuddasingh ਜੀ,
ਸਰਦਾਰ ਅਮਰਪਾਲ ਸਿੰਘ ਤੇ ਨਾਲ ਸਾਡੇ ਬਾਈ ਬਲਦੇਵ ਸਿੰਘ ਜੀ।
ਦੂਸਰਾ ਲੜਕਾ ਭਾਈ ਦੇਵ ਸਿੰਘ ਜੀ, ਜਿਹੜਾ ਆਪਾਂ ਅੰਦਰੋਂ ਅੰਗਰੇਜ਼ ਟਾਈਪ ਗੱਲਬਾਤ ਕਰਕੇ ਨਿਕਲ ਚੁੱਕੇ ਆ।
ਬੜੇ ਮੁੱਛਾਂ ਵਾਲਾ
ਤੇ ਖੈਰ ਅਗਲੀ ਗੱਲਬਾਤ ਆਪਾਂ ਆਪਣੀ ਟੈਕਸੀ ਕੋਲ ਜਾ ਕੇ ਕਰਦੇ ਹਾਂ ਤੇ ਇੱਥੋਂ ਜਾਣਾ ਦੋ ਸੌ ਵੀਹ ਕਿਲੋਮੀਟਰ ਲਗਭਗ।
ਉਹ ਟੈਕਸੀ ਸਟੈਂਡ ਹੈ ਨਾ।
ਆਪਾਂ ਤੇ ਰਾਤ ਦਾ ਰਾਹ ਚੱਲਦੇ ਆਂ ਕਿ ਨਾ ਮਾੜਾ ਜਿਹਾ ਰਾਹ ਪੈਂਦੇ ਆ।
ਹਾਂ ਹਾਂ
ਹਾਂ, ਇੱਥੋਂ ਨਹੀਂ ਮਿਲਦਾ ਕੋਈ ਇਹਨਾਂ ਚੋਂ ਬਾਈ ਕੋਈ ਆ ਖੜੀਆਂ ਜਿਹੜੀ। ਠੀਕ ਹੈ। ਉਹ ਨਾ ਭਾਈ ਨਾ, ਧੱਕਾ ਭਾਈ,
ਓਏ ਓਏ ਹੋ ਗਿਆ ਸੀ ਕੰਮ,
ਵੀਰ ਆ ਗਿਆ ਸੀਗਾ।
ਇਹ ਤਾਂ ਆਪਾਂ ਸ਼ਰੇਆਮ ਹੀ ਲੈ ਆਏ ਮਾਲ, ਲੁਟੇਰੇ ਪੈ ਗਏ ਸੀਗੇ ਰਾਹ 'ਚ ਭਾਈ ਸਾਨੂੰ।
ਭਾਜੀ ਸਾਹਿਬ ਜੀ ਆ ਗਏ। ਉਹ ਹੋਰ ਆ ਗਏ, ਹੋਰ ਆ ਗਏ, ਕੋਲਾ ਪੈ ਜਾਂਦਾ ਕੋਲਾ
ਇਹ ਊਂ ਨਾ ਘਰੂਟ ਮਾਰ ਜਾਣਾ ਨਾ ਬਈ।
ਦੇਖੀ ਭਰਾਵਾ।
ਤੇ ਖੈਰ ਧੰਨਵਾਦ ਬਾਈ ਸਾਰੇ ਵੀਰਾਂ ਭੈਣਾਂ ਦਾ video ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ ਤੇ ਬਹੁਤ ਘੈਂਟ ਮਾਹੌਲ ਰਹਿਣ ਵਾਲਾ ਪਹਾੜਾਂ ਵਾਲਾ।
ਇਹ ਯਾਰ B R B A R B N B ਬਹੁਤ ਚੱਲਦਾ ਹੈ।
ਤੇ ਅੱਜ ਵੀ ਅੱਜ ਦਾ ਦਿਨ ਵੀ ਆਪਣਾ ਸਫ਼ਰ ਚ ਲੰਘਣ ਵਾਲਾ।
ਉਹ ਫੇਰ ਆ ਗਏ ਹੋਰ ਤੇ ਭਰਾਵਾ ਬੰਦ ਕਰ, ਸੰਭਾਲ ਲੈ ਮਾੜਾ ਜਿਹਾ ਨੂੰ
ਤੇ ਦੋ ਸੌ ਵੀਹ ਕਿਲੋਮੀਟਰ ਲਗਭਗ ਜਾਣਾਗਾ। ਤੇ ਅੱਗੇ ਬੈਚ ਨਾਲ ਰਲਾਇਆ ਕੰਪਨੀ ਵਾਲਿਆਂ ਨੇ ਆਪਾਂ ਨੂੰ, ਬਸ ਅਠਾਰਾਂ ਅਠਾਰਾਂ ਉੱਨੀ ਕੁ ਜਣੇ ਦੇ ਲਗਭਗ ਹੋਣਗੇ। ਬਾਕੀ ਬੱਸ ਸਟੈਂਡ ਤੇ ਪਹੁੰਚ ਕੇ ਪਤਾ ਲੱਗਦਾ ਕੀ ਗੱਲਬਾਤ ਰਹਿੰਦੀ ਹੈ। ਕਿਉਂ ਭਾਜੀ?
ਬਿਲਕੁਲ ਬਾਈ, ਬਦਲੀ ਤੂੰ ਫੋਟੋ ਬਣਾ ਦੇ।
ਤੇ ਇੱਧਰ ਭਾਜੀ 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 ਨਾ ਨਾ ਕਾਹਦੇ ਚ ਪਾਵਾਂ ਮੈਂ?
ਬਾਈ। ਫੋਨ ਨਾ ਖੋਬ ਰਹਿਣ ਦੇ, ਤੂੰ ਬਲੌਗ ਬਣਾਉਣਾ ਬਣਾਉਣਾ ਨਾ ਖਾਣ ਨਾ ਵਾਲੀ ਹੋਈ।
ਠੀਕ ਹੈ ਸਰ।
ਰੱਖੋ ਸਮਾਨ। ਹਾਂ, ਇੱਥੇ ਸ਼ਿਮਲੇ ਦਾ ਨਵਾਂ ਬੱਸ ਅੱਡਾ ਇੱਕ ਟੂਟੀ ਕਾਂਡੀ ਨਾਂ ਦੀ ਜਗ੍ਹਾ ਆ,
ਆਪਾਂ ਰਾਤ ਨਵੇਂ ਚ ਹੀ ਆਏ ਸੀ ਨਾ, ਉਹ
ਬੋਤਲ ਫੜਿਓ ਬਈ,
ਰਾਤ ਉੱਥੋਂ ਇੱਥੇ ਕਮਰੇ
ਬਹੁਤ ਅੱਗੇ ਰੱਖ ਲਾਂਗੇ ਕੋਈ ਨੀ।
ਇੱਕ ਮਿੰਟ ਫੜ ਲੂ, ਮੈਂ ਫੜ ਲੈਣ, ਦੁਬਾਰੇ ਬੈਗ ਲਾ ਲਾਂ।
ਤੱਕ ਆਏ ਸੀਗੇ ਤੇ ਆ ਸਾਜੋ ਸਮਾਨ ਰੱਖ ਕੇ ਉੱਥੇ ਪਹੁੰਚਦੇ ਆ ਤੇ ਫਿਰ ਉੱਥੋਂ ਇੱਕ share ਟੈਕਸੀ ਆ, ਸਾਂਝੀ ਕਾਰ, ਜਿਹਤੇ ਚੜ੍ਹ ਕੇ ਆਪਾਂ ਪਹੁੰਚ। ਇੱਕ ਬੈਗ ਵਿਚਾਲੇ ਰੱਖ ਲੈਂਦੇ ਆ। ਚਲੋ ਯਾਰ ਕੱਲ
ਬੱਲੇ ਬੱਲੇ ਬੱਲੇ।
ਆ ਬਲ ਬਲ ਪੈ ਗਈ।
कहाँ जाना आगे आपने? कौन सी बस लेनी? jiskun.
ਹੈ ਮਾਲ ਰੋਡ ਆ ਗਿਆ।
हाँ, ये माल रोड। सनी भाई
ਨਮਸਤੇ ਬਾਈ ਸਲੀਮ।
क्या है जी?
ਹਾਂਜੀ, ਚਾਹ ਨਾ ਪੀ ਆਪਾਂ ਸੰਧੂ ਸਾਹਿਬ, ਬਰਾੜ ਸਾਹਿਬ।
नहीं नहीं।
ਚਾਹ ਹਾਂਜੀ ਜ਼ਰੂਰ ਪੀਵਾਂਗੇ ਸਰ।
ਦੇਖੋ, ਗੱਲ ਇਹ ਹੈ ਵੀ ਮੈਨੂੰ ਪਲ ਪਲ ਤੇ ਚਾਹ ਦੀ ਯਾਦ ਆਉਂਦੀ ਹੈ ਤੇ ਘੰਟੇ ਘੰਟੇ ਬਾਅਦ ਚਾਹੀਦੀ ਹੈ। ਉਹ ਜਾ ਰਹੀ ਆ।
ਇਹ ਚਾਹ ਵਾਲੀ ਬੋਤਲ ਲੈ ਕੇ ਆਏ ਸਰ ਤੁਸੀਂ ਨਾਲ?
इसमें सब कुछ चलेगा भैया, जो जो भी मिलेगा।
ਠੀਕ ਹੈ ਸਰ।
ਨਾ ਕੋਈ ਨਹੀਂ ਜਾਵਾਂਗਾ।
ਸਾਰੇ ਜਿੰਨੇ ਵੀ trek ਕਰਨ ਆਉਂਦੇ ਆ ਉਧਰੋਂ ਇੱਥੇ ਟੈਕਸੀਆਂ ਉਹਨਾਂ ਨੂੰ ਚੜਾ ਕੇ ਲੈ ਜਾਂਦੇ ਆ। ਕਿਸੇ ਨੇ ਬੱਸ ਤੇ ਜਾਣਾ ਹੁੰਦਾ ਜਾਂ ਕਿਸੇ ਨੇ ਕੰਪਨੀ ਨਾਲ ਗੱਲਬਾਤ ਕਰੀ ਹੁੰਦੀ ਆ, ਤੇ ਉਹ ਸਾਰੇ ਇੱਥੇ ਆ ਕੇ ਖੜਦੇ ਜਿੰਨੇ ਵੀ ਬਾਈ ਹੁੰਦੇ ਆ। ਤੇ ਆਪਾਂ ਪਾਣੀ ਲੈ ਲਿਆ, ਥੋੜਾ ਚੰਗਾ ਪਾਣੀ ਪੀਵਾਂਗੇ, ghuddasingh ਹੋਰੇ ਕਹਿੰਦੇ। ਲਓ ਜੀ ਸਾਹਿਬ ਜੀ ਫੜਿਓ।
ਸ਼ੁਕਰੀਆ ਬਾਈ ਜੀ।
Thank you by, thank you.
ਬਈ ਨਿਰੀ ਸੇਵਾ ਚੱਕੀ ਫਿਰਦਾ, ਨਿਰੀ ਸੇਵਾ।
ਹਾਂਜੀ ਸਰ।
ਲੈ ਸੋਹਣੇ ਯਾਰਾ। ਹੋ ਵਾਹਿਗੁਰੂ।
ਆ ਫੜਿਓ ਬਈ ਪਾਣੀ ਵਾਲੀ ਬੋਤਲ ਫੜਾਇਓ ਬਾਈ ਦੇ ਬਈ ਬੈਗ। ਤੇ ਟਰੈਵਲਰ ਟੈਂਪੂ ਆਪਣਾ ਜਮਾਂ ਐਨ ਰੈਡੀ ਆ ਤੇ ਚੋਬਰ ਸਾਰੇ ਬੈਠ ਕੇ ਤੇ ਇੱਕ ਦੋ ਜਣੇ ਰਹਿ ਗਏ ਆਉਣ ਵਾਲੇ ਤੇ ਉਹਨਾਂ ਦੀ ਇਹ ਵੇਟ ਕਰ ਰਹੇ ਆ। ਤੇ ਇੱਥੋਂ ਗੱਡੀ ਜਾਊਗੀ ਇਹ jiskun, ਲਗਭਗ ਦੋ ਸੌ ਪਲੱਸ ਕਿਲੋਮੀਟਰ ਆ। ਸ਼ਾਮ ਤੱਕ ਅੱਜ ਉੱਥੇ ਪਹੁੰਚਾਂਗੇ। ਤੇ ਪਹਾੜਾਂ ਦਾ ਦੋ ਸੌ ਕਿਲੋਮੀਟਰ ਬਹੁਤ ਜ਼ਿਆਦਾ ਹੋ ਜਾਂਦਾ, ਲਗ ਲਗਭਗ ਅੱਠ ਨੌ ਘੰਟਿਆਂ ਦੀ ਡਰਾਈਵ ਹੋਊਗੀ ਤੇ ਰਾਤ ਹੁੰਦੇ ਸ਼ਾਮ ਹੁੰਦੇ ਇਹ ਉੱਥੇ ਪਹੁੰਚਾਉਣਗੇ ਆਪਾਂ ਨੂੰ। ਤੇ ਇੱਧਰ ਸ਼ਿਮਲੇ ਦਾ ਬਹੁਤ ਹੀ ਸ਼ਾਨਦਾਰ ਨਜ਼ਾਰਾ ਅੱਖਾਂ ਦੇ ਸਾਹਮਣੇ ਸਕਰੀਨ ਦੇ ਵਿੱਚ ਆ। ਤੇ ਬਾਕੀ ਭਾਜੀ ਹੋਰੇ ਬੈਠ ਚੁੱਕੇ ਨੇਗੇ ਤੇ ਆਪਾਂ ਵੀ ਚੱਲਦੇ ਹਾਂ ਅੰਦਰ ਬਹਿੰਦੇ ਹਾਂ ਤੇ ਅੱਜ ਦੇ ਦਿਨ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਹਾਂ। ਤੇ ਇਸ ਟਾਈਮ ਸ਼ਿਮਲੇ ਦਾ ਜਿਹੜਾ ਤਾਪਮਾਨ ਹੈਗਾ ਉੱਨੀ ਡਿਗਰੀ ਹੈ। ਲੰਘ ਜਾਓ ਵੀਰਾ। ਅੱਛਾ ਉੱਠ ਉਹ ਬੱਲੇ, ਇਹਨਾਂ ਸਾਰੇ ਵੀਰਾਂ ਨਾਲ ਆਪਾਂ ਜਾਣ ਪਛਾਣ ਸਵੇਰੇ ਕਰਾਂਗੇ। ਭਾਜੀ, ਮੇਰੀ ਸੀਟ ਹੈਗੀ ਹੈ?
ਹੈਗੀ ਆ ਬਾਈ।
ਓ ਬੱਲੇ, ਆਜੋ ਜੀ ਮੋਤੀਆਂ ਵਾਲੀ ਸਰਕਾਰ।
ਸਰਕਾਰ ਦੇ ਮੋਤੀ ਖਿੰਦਰੇ ਪਏ ਆ।
ਖਿਲਰੇ ਪਏ ਆ। ਸਵਾ ਨੌ ਵੱਜ ਕੇ ਪੈਂਤੀ ਮਿੰਟਾਂ ਦਾ ਹੋ ਗਿਆ ਤੇ ਬ੍ਰੇਕਫਾਸਟ ਵਾਸਤੇ ਰੋਕਿਆ ਇਹਨਾਂ ਨੇ। ਗੱਡੀ ਇੱਥੇ ਲੋਡ ਕਰ ਲਓ ਕਹਿੰਦੇ, ਆਪੋ ਆਪਣੇ ਢਿੱਡ ਟੈਂਕੀਆਂ ਫੁੱਲ ਕਰ ਲਓ ਤੇ ਉਦੋਂ ਬਾਅਦ ਬਾਅਦ ਨਾਲ ਹੀ ਤਿਆਰ ਹੋ ਜਾਓ ਸ਼ੀਸ਼ੇ ਖੋਲ ਕੇ ਸ਼ੀਸ਼ੇ ਲਵੇੜਨ ਵਾਸਤੇ। ਤੇ ਕੰਮ ਘੇਰ ਟਾਈਪ ਮਾਹੌਲ ਹੁੰਦਾ ਪਹਾੜਾਂ 'ਚ ਘੁੰਮਣ, ਘੇਰੀਆਂ ਚੜੀ ਜਾਂਦੀਆਂ ਤੇ ਉਤਰੀ ਜਾਂਦੀਆਂ ਨੇ ਤੇ ਅੱਖਾਂ ਜੀਆਂ ਬੰਦ ਕਰਕੇ ਬਸ ਲੇਟੀ ਜਾਂਦੇ ਆ ਸਾਰੇ। ਕੋਈ ਧੌਣ ਥੱਲੇ ਛੱਡਦਾ, ਕੋਈ ਧੌਣ ਤਾਂ ਹਾਂ ਚੱਕਦਾ ਰੱਬ ਵੱਲ। ਤੇ ਬਾਕੀ ਦੇਖਦੇ ਆ, ਹਲਕਾ ਫੁਲਕਾ ਛਕ ਲੈਂਦੇ ਆ ਹੁਣ ਇੱਥੋਂ ਤੇ ਕੰਮ ਲੰਮਾਗਾ। ਤੇ ਅੱਜ ਦਾ ਇਹ ਆਪਣਾ ਸਫ਼ਰ 'ਚ ਹੀ ਲੰਘੂ ਦਿਨ, trek ਆਪਣਾ ਸ਼ੁਰੂ ਹੋਊਗਾ ਕੱਲ ਨੂੰ, ਹਾਂ ਤਿੰਨ ਜੂਨ ਨੂੰ ਸਵੇਰੇ ਤੁਰਨ ਵਾਲਾ ਕੰਮ ਸ਼ੁਰੂ ਹੋ ਜੂਗਾ। ਉਸ ਤੋਂ ਬਾਅਦ ਬਸ ਫਿਰ ਤੁਰ ਕੇ ਪਹਾੜ ਚੜੀ ਜਾਵਾਂਗੇ ਤੇ ਛੇ ਸੱਤ ਦਿਨ ਲਗਾਤਾਰ ਤੁਰ ਕੇ ਪਹਾੜ ਚੜਨ ਵਾਲਾ ਕੰਮ ਹੀ ਚੱਲੂਗਾ। ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਆ। ਕਿਉਂ ghuddasingh ਜੀ, ਚੰਗੀ ਸਿਹਤ?
ਬਿਲਕੁਲ ਬਿਲਕੁਲ, ਇੱਕ ਨੰਬਰ ਬਾਈ।
ਇੱਕ ਨੰਬਰ ਆ ਜੀ, ਇੱਕ ਨੰਬਰ। ਆਜੋ ਜੀ, ਮੋਤੀ ਇਕੱਠੇ ਕਰਾਂਗੇ ਫਿਰ।
ਚਲੋ ਬਈ, ਹਲੋ।
ਫੀਲ ਬਣ
ਹੋਰ ਵੀਰ ਜੀ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਆਪ ਦੱਸੋ।
ਵਧੀਆ। ਘੁੰਮਣੇ ਚਲੇ?
ਹਾਂਜੀ, ਘੁੰਮਣੇ ਚੱਲੇ, rupinpasstrek ਕਰਨੇ।
ਰੂਪਿਨ ਤੋਂ ਛੱਡੋ, ਤੂੰ ਰੂਪਿਨ ਸੁਪਿਨ वही ਚੰਦਰ ਇਹ ਚਾਂਸਲ ਵਾਲਾ, ਚਾਂਸਲ ਘਾਟੀ।
हाँ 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 हाँ, चांसल घाटी।
ਪਰ ਜਿਹੜੀ तो चंद्रनारायण जगह है ना, वो तो स्वर्ग है।
स्वर्ग है?
मैं भी नहीं गया।
हम स्वर्ग में जा रहे हैं।
वो पैदल है मतलब।
हाँ, पैदल ही करना है।
तंगनू जंगली गांव रहना पड़ेगा, वहां से एक दिन चढ़ के फिर और। मैं आपके खरड़ होता था नब्बे का में।
ठीक है जी सर। हाँ जी हाँ जी।
बीटे ट्रेनिंग की थी उत्थे। ਮੇਰੇ ਨਾਲ ਬੰਦੇ ਅਬੋਹਰ ਦੇ ਸੀਗੇ, ਸੰਗਰੂਰ ਦੇ ਸੀਗੇ, ਸ਼ਾਇਦ ਕਾਂਸ਼ੀ ਰਾਮ ਮੈਮੋਰੀਅਲ ਡਿਗਰੀ ਕਾਲਜ।
ठीक है जी सर। ਠੀਕ ਹੈ, ਕੀ ਨਾਂ ਤੁਹਾਡਾ?
ਮੇਰਾ ਨਾਂ तो ਭਾਜੀ अब ਮੁਕੇਸ਼ ਹੈਗਾ।
अब मुकेश है, पहले कुछ और था।
ਆਹੋ, ਵੀਡੀਓ ਦੇ ਸਾਥ ਰੱਖ ਕੇ ਮੁਕੇਸ਼ ਹੀ ਹੈਗਾ ਨਾਮ।
ਠੀਕ ਹੈ ਜੀ, ਦਿਲਦਾਰ ਬੰਦੇ ਆ, ਰਾਹ 'ਚ ਟੱਕਰਦੇ ਰਹਿੰਦੇ ਆ।
ਦਿਲ ਨਹੀਂ ਤੇ ਮੈਂ ਮੇਰਾ ਜਿਹੜਾ ਪਿੰਡ ਥਾ ਨਾ, ਸੜਕੂ ਜਬ ਥੇ ਨਾ ਮੈਂ ਕੰਨ ਲਾ ਸਾਨੂੰ ਪਤਾ ਨਹੀਂ ਲੱਗਿਆ ਕਿੱਦਾਂ ਨਿਕਲੇ ਸਾਨੂੰ।
ਹਾਂਜੀ। ਹਾਂ ਹਾਂ। ਠੀਕ ਹੈ ਜੀ ਸਰ। ਓਕੇ ਸਰ, ਇਹ ਭਾਈ ਆਪਣੇ ਪਹੁੰਚਾਉਣਗੇ ਆਪਾਂ ਨੂੰ। ਹਾਂ, ਕੀ ਨਾਂ ਸੀਗਾ? jiskun. ਕਿੰਨੇ ਵਜੇ ਪਹੁੰਚ ਜਾਂਗੇ ਵੀਰੇ ਆਪਾਂ?
कल कल अभी शाम तक पहुंचे सर।
ਘਾਟੀ ਜਾਣਾ, ਘਾਟੀ ਘਾਟੀ ਜਾਣਾ।
ਸ਼ਾਮ ਛੇ ਸੱਤ।
सुनो, चंद्रनारायण का आईडी दे देना इनको। वो तांगनू जंगली क्या मारा ना चंदन नाड़ ते जगह का कर कहते रोड पहुंच जाएगा मनाली मनूली फिर।
ਠੀਕ ਹੈ ਜੀ ਸਰ। ਠੀਕ ਹੈ ਸਰ, ਛਕ ਲਈਏ। ਠੀਕ ਹੈ ਜੀ ਸਰ। ਵਾਹਿਗੁਰੂ। ਪੌਣੇ ਇੱਕ ਵਜੇ ਦਾ ਸਮਾਂ ਹੋਇਆ ਇਸ ਵੇਲੇ, ਅੱਧ ਵਿਚਾਲੇ ਜੇ ਖੜੇ ਆ। ਅੱਧੀ ਕੁ ਬਾਟ ਨਿਬੇੜ ਲਈ ਆਪਾਂ, ਲਗਭਗ ਸੌ ਕਿਲੋਮੀਟਰ ਹੋਰ ਰਹਿ ਗਿਆ ਆਪਣਾ ਇਹ ਅੱਜ ਦਾ ਸਫ਼ਰ ਜਿਹੜਾ ਆਪਾਂ ਇਹ ਟਰੈਵਲ ਟੈਂਪੂ ਤੇ ਕਰ ਰਹੇ ਹਾਂ। ਤੇ ਇਹਨਾਂ ਨੇ ਗੱਡੀ ਥੋੜ੍ਹੀ ਕੋਈ ਮੁਰੰਮਤ ਕਰਾਉਣੀ ਸੀ, ਇੱਥੇ ਫੇਰ ਰੋਕ ਲਈ ਆ। ਭੁੱਖ ਤਾਂ ਹਲੇ ਹੈ ਨਹੀਂ ਸੀ ਕਿਸੇ ਨੂੰ, ਕਿਉਂਕਿ ਪਹਾੜੀ ਏਰੀਆ ਹੋਣ ਕਰਕੇ ਤੇ ਗੱਡੀ ਫਿਰ ਬਿੰਗ ਬਲਿਆਂ 'ਚ ਜਾਂਦੀ ਆ, ਤਾਂ ਫਿਰ ਥੋੜ੍ਹਾ ਜਿਹਾ ਚਿੱਤ ਘਾਊਂ ਮਾਊਂ ਹੁੰਦਾ ਗਾ। ਤੇ ਬਾਕੀ ਦਹੀਂ ਦਾ ਆਪਾਂ ਖਾ ਲਿਆ ਮਾੜਾ ਮੋਟਾ, ਲੱਸੀ ਲੱਪਾ ਕਿਸੇ ਨੇ ਪੀਣਾ ਸੀਗਾ ਉਹ ਪੀ ਲਿਆ। ਤੇ ਹੁਣ ਬੈਠਦੇ ਆ ਅੰਦਰ, ਬਸ ਚੱਲਣ ਦੀ ਤਿਆਰੀ ਆ ਲਗਭਗ।
पोस्ट ही भेज रहा था बस, और कोई जा ही नहीं रहा था। नहीं, कुछ कुछ जगह पर जैसे एन आई ए में तो ऑनलाइन कर रहा है, फिर उसका वेटिंग है। उसका भी एक साल से ज़्यादा नहीं। जैसे मैं देख रहा था पी एम सी तो वो तो अगले
बर्फ बर्फ के ऊपर।
ਚੜ੍ਹ ਗਾਉਂ ਚੜ੍ਹ ਗਾਉਂ ਤੇ ਰੁਕਦੇ ਰੁਕਦੇ ਮੈਨੂੰ ਲੱਗਦਾ ਅੱਜ ਸ਼ਾਮ ਤੱਕ ਮਸਾਂ ਹੀ ਪਹੁੰਚਾਂਗੇ, ਸੱਤ ਅੱਠ ਵੱਜ ਜਾਣਗੇ ਹਨਾ ਬਾਈ। ਤੇ ਚੜ੍ਹ ਗਾਂ ਪਹੁੰਚੇ ਆ, ਕਹਿੰਦੇ ਹੁਣ ਤੁਸੀਂ ਲੰਚ ਕਰ ਲਓ। ਘੰਟਾ ਕੁ ਤੋਰਦੇ ਆ, ਘੰਟਾ ਰੁਕ ਕੇ ਫਿਰ ਦਮ ਲੈਂਦੇ ਆ। ਇਹੋ ਜਿਹੀ ਗੱਲਬਾਤ ਹੋਈ ਪਈ ਹੈਗੀ। ਤੇ ਬਾਕੀ ਹਲਕੀ ਹਲਕੀ ਭੁੱਖ ਹੈਗੀ ਆ, ਛਕ ਦਿਆਂਗੇ, ਫਿਰ ਅੱਗੇ ਨੂੰ ਲੰਘ ਜਾਂਗੇ ਸਿੱਧਾ ਇੱਧਰ।
क्रॉस करना ही है। अरे नहीं, क्रॉस तो करना ही है ना, मतलब उतरेंगे तो वहीं या और कोई भी रास्ता पास के अलावा पास ऊपर। हाँ हाँ, वो ना करना है।
चलो यार, उसका जी कर रहा है, दिल कर रहा है।
ਲੜਕਾ ਨਾਰਾਜ਼ ਹੋ ਜਾਏਗਾ।
भाई साहब जी, थोड़ी बिरयानी मिलेगी, उसका दिल कर रहा है, बस थोड़ी खानी है।
ਹਾਂ, ਪ੍ਰਸ਼ਾਦਾ ਪਾਣੀ ਛਕ ਲਿਆ ਇਹਨਾਂ ਕੋਲੋਂ ਤੇ ਹਲੇ ਥੋੜਾ ਟਾਈਮ ਸਾਨੂੰ ਹੋਰ ਰੁਕਣਾ ਪਊਗਾ, ਕਿਉਂਕਿ ਇੱਕ ਕੁੜੀ ਪਿੱਛੇ ਰਹਿ ਗਈ ਸੀਗੀ, ਹਾਂ, ਕਿਸੇ ਕਾਰਨ ਉਹ ਲੇਟ ਹੋ ਗਈ ਸੀ, ਤਾਂ ਕਰਕੇ ਉਹਨਾਂ ਦੀ ਵੇਟ ਕਰ ਰਹੇ ਇੱਥੇ ਬੈਠੇ ਆ ਸਾਰੇ। ਤੇ ਮੌਸਮ ਥੋੜਾ ਜਿਹਾ ਹਾਂ ਸ਼ਾਨਦਾਰ ਹੋ ਗਿਆ ਤੇ ਮੌਸਮ ਇੱਥੇ ਇਹੋ ਜਿਹਾ ਗਾ, ਮਤਲਬ ਜਿਵੇਂ ਆਪਣੇ ਮਾਰਚ ਦੇ ਅੱਧਾ ਵਿਚਾਲੇ ਜੇ ਹੁੰਦਾ ਕਿ ਨਾ ਗਰਮੀ ਨਾ ਸਰਦੀ, ਤੇ ਬਸ ਉਹੀ ਜਿਹਾ ਕੰਮ ਹਾਂ ਹੋਇਆ ਪਿਆ। ਤੇ ਇਧਰ ਭਾਜੀ ਹੋਰੇ ਬੈਠੇ ਇੰਤਜ਼ਾਰ ਕਰ ਰਹੇ ਨੇ।
ਚਿੜਗਾਮ।
ਚਿੜਗਾਂਵ ਤੋਂ ਹੋ ਗਏ ਅ, ਰਵਾਨਾ ਬਈ, ਤੇ ਉਹ ਇੱਕ ਲੜਕੀ ਰਹਿ ਗਈ ਸੀ ਪਿੱਛੇ, ਉਹ ਪਹੁੰਚ ਗਏ ਆ ਹੁਣ। ਹਾਂ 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 ਹਾਂ।
ਹਾਂ, ਮੌਸਮ ਤਾਂ ਅੱਛਾ ਹੋ ਗਿਆ।
ਚਲੋ ਬਾਈ ਚਾਂਸ਼ਲ ਪਾਸ ਵਾਲੇ।
ਭਰਤਾ ਬਰੇਤੀ ਨਾਲ ਸੋਰ ਪਾਉਂਦੀ ਉਹਦਾ ਮਾੜਾ ਜਿਹਾ ਮਿੱਟੀ ਪਾਣੀ ਪਾ ਹੁਣ ਕਹਾਣੀ ਕਹਾਣੀ ਹੋਰ ਲਾ ਲੂ।
भाई शीशा नहीं आपकी गाड़ी का यार।
अरे ये शीशा टूट गया रात को, क्या कर।
ਓ ਬੱਲੇ, ਵਾਹ ਜੀ ਵਾਹ।
ਫਿਰ ਵੀਰੇ, ਕੈਸੇ ਠੰਡਾ ਹੈ?
ਹਾਂਜੀ ਵੀਰੇ। ਹਾਂ, ਠੰਡਾ ਹੈ ਇੱਕਦਮ। ਵਾਹ ਜੀ ਵਾਹ। ਇਸ ਸਮੇਂ ਆਪਾਂ ਖੜੇ ਆ ਚਾਂਸ਼ਲ ਪਾਸ, ਇਸ ਪਹਾੜ ਦੇ ਟੌਪ ਤੇ। ਐਲੀਵੇਸ਼ਨ ਇਸ ਵਕਤ ਹੈਗਾ ਆਪਣਾ ਅ, ਸਮੁੰਦਰੀ ਤਲ ਤੋਂ ਉਚਾਈ ਅਠੱਤੀ ਸੌ ਮੀਟਰ। ਆ ਪੈਂਤੀ ਸੌ ਮੀਟਰ ਤੋਂ ਅ, ਆ ਕੇ ਤੇ ਦਰਖਤਾਂ ਦੀ ਰੇਂਜ ਖਤਮ ਹੋ ਜਾਂਦੀ ਹੈ, ਪੇੜ ਪੌਦੇ ਪੈਂਤੀ ਸੌ ਤੋਂ ਥੱਲੇ ਰਹਿ ਜਾਂਦੇ ਆ।
ਇੱਥੋਂ ਆਪਾਂ ਨਿਗਾਹ ਮਾਰੀਏ, ਉਹ ਸਾਹਮਣੇ ਆ ਦਰਖਤ ਦੀਂਦੇ ਹੈਗੇ, ਉਹ ਪੈਂਤੀ ਸੌ ਮੀਟਰ ਦੇ ਨੇਗੇ। ਤੇ ਹਵਾ ਦਾ ਅੰਦਾਜ਼ਾ ਤੁਹਾਨੂੰ ਮੈਂ ਪੁੱਠਾ ਕੈਮਰਾ ਕਰਕੇ ਦਿਖਾਵਾਂ, ਲਾ ਸਕਦੇ ਹੋ ਹਿਸਾਬ ਕਿਤਾਬ। ਹਾਂ, ਕੋਈ ਵੀ ਪਾਸ ਹੋਵੇ, ਹਵਾ ਦਾ ਲਗਭਗ ਬਹੁਤ ਜ਼ਿਆਦਾ ਤੇਜ਼ ਹੁੰਦੀ ਆ। ਆ ਚਾਂਚਲ ਪਾਸ, ਇੱਥੇ ਚਾਹ ਦਾ ਬ੍ਰੇਕ ਆਇਆ ਤੇ ਚਾਹ ਪਾਣੀ ਪੀਂਦੇ ਆ। ਅੱਗੇ ਆਪਾਂ ਪਹੁੰਚਣਾ jiskun, ਜਿੱਥੇ ਆਪਾਂ ਅੱਜ ਰਾਤ ਰਹਿਣਾ ਗਾ ਤੇ ਉੱਥੋਂ ਆਪਣਾ ਸਵੇਰੇ trek ਸ਼ੁਰੂ ਹੋਊਗਾ, ਤੁਰ ਕੇ ਪਹਾੜ ਚੜ੍ਹਨਾ ਸ਼ੁਰੂ ਕਰਾਂਗੇ। ਤੇ ਇੱਧਰ ਆਪਣੇ ਸਾਰੇ ਟੀਮ ਮੈਂਬਰ ਗਰੁੱਪ ਦੇ ਬੰਦੇ ਨੇ ਆਪਣੇ ਟਰੈਵਲ ਟੈਂਪੂ ਇਹਦੇ 'ਚ ਉਤਰੇ ਨੇਗੇ ਤੇ ਵਿਊ ਦਾ ਨਜ਼ਾਰਾ ਲੈ ਰਿਹਾ, ਫੋਟੋਆਂ ਫੋਟੋਆਂ ਕਰਨਗੇ, ਚਾਹ ਦੇ ਕੱਪ ਕੱਪ ਸਾਂਝੇ ਹੋਣਗੇ। ਤੇ ਬਾਕੀ ਚਲੋ ਫੇਰ ਕਰਦੇ ਹਾਂ ਗੱਲਬਾਤ, ਪਹਿਲਾਂ ਚਾਹ ਪਾਣੀ ਛਕ ਲਈਏ। ਹਾਂਜੀ, ਠੰਡ ਬਾਰੇ ਕੀ ਕਹਿਣਾ ਚਾਹੋਗੇ ਸਰ?
ਅੰਦਰ ਬਹਿ ਕੇ ਮੈਂ ਕਿਹਾ ਕੌਫੀ ਪੀਨੇ ਆ, ਠੰਡ
ਠੀਕ ਆ, ਠੰਡ ਇੰਨੀ ਕੁ ਜ਼ਿਆਦਾ ਕਿ ਜਮਾਂ ਠੰਡ ਆਪਣੇ ਸਰੀਰ ਵਿੱਚ ਦੀ ਨਿਕਲਣ ਵਾਲਾ ਕੰਮ ਹੋਇਆ ਪਿਆ ਹੈਗਾ।
ਤੇਜ਼ ਆ ਨਾ
ਤੇ ਪੰਤਾਲੀ ਸੰਤਾਲੀ ਦੇ ਟੈਂਪਰੇਚਰ ਜਦੋਂ ਇੱਕੋ ਦਮ ਇੱਥੇ ਆਏ ਤੇ ਠੰਡ ਨੇ ਆਪਣਾ ਸਵਾਗਤ ਕੀਤਾ ਇਸ ਪਾਸ ਤੇ।
ਤਾਂ ਕਰਕੇ ਠੰਡ ਲੱਗਦੀ।
ਤੇ ਕਿੰਨੇ ਡਿਗਰੀ ਹੋਊ ਬਈ ਲਗਭਗ ਹੁਣ ਆਈਡੀਆ ਹੋਊਗਾ? ਦਸ ਕੁ ਦੇ ਨੇੜੇ ਗੇੜਾ, ਦਸ ਬਾਰਾਂ ਕੁ ਦੇ ਨੇੜੇ ਗੇੜਾ ਹੈਗਾ ਟੈਂਪਰੇਚਰ ਇੱਥੋਂ ਦਾ ਹੁਣ।
ਦਸ ਪੰਦਰਾਂ ਦਸ
ਹਾਂਜੀ, ਆਪਣੀ ਕਾਫੀ ਬਈ। Thank you sir. ਤੁਸੀਂ ਵੀਡੀਓ ਉੱਤਰ ਪੁੱਤਰ ਕਰਤੀ ਸਵੇਰੇ ਵਾਲੀ ਚਾਹ ਵਾਲੀ, ਤੁਹਾਨੂੰ ਚਾਹ ਲੈ ਕੇ।
ਉਹਦਾ ਕਈ ਕੁਝ ਹੋਈ ਜਾਂਦੇ ਆ, ਹੋਈ ਜਾਂਦਾ।
ਕਿਰਪਿਆ ਕੂੜਾ ਮੁਝ ਮੇ ਡਾਲੇ। ਚੈੱਕ ਪਹਾੜਾਂ ਚ ਆ ਕੇ ਆਹ ਗੱਲ ਸਭ ਤੋਂ ਜ਼ਿਆਦਾ ਲਾਜ਼ਮੀ ਹੁੰਦੀ ਆ ਕਿ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ। ਉਹ ਦੇਖਿਓ ਬਾਈ ਕਿ ਆਪਦੇ ਜਿਹੜੇ ਖਾਲੀ ਕਾਗਜ਼ ਰੈਪਰ ਹੁੰਦੇ ਆਪਦੇ ਨਾਲ ਲੈ ਜਾਈ ਜਾਣਾ। ਬੱਲੇ ਬੱਲੇ ਬੱਲੇ, ਠੰਡ ਨੇ ਨਲੀ ਆਉਣ ਲਾਤੀ ਬਾਈ।
ਠੰਡ ਬਸ ਤੜਕੇ ਠੰਡ ਸ਼ੁਰੂ
ਬੱਲੇ ਬੱਲੇ ਹੋ ਗਈ।
ਹਾਂ, ਬੱਲੇ ਬੱਲੇ ਹੋ ਗਈ, ਧੰਨ ਧੰਨ ਕਰਾਤੀ ਠੰਡ ਨੇ।
ਇਹੋ ਜਿਹਾ ਚਾਹੀਦਾ ਆਮ ਜਾਂਦਾ, ਕੁਝ ਹੁੰਦਾ।
ਹਾਂ ਭਾਜੀ, ਸਤਿ ਸ੍ਰੀ ਅਕਾਲ ਭਾਜੀ।
ਬਸ ਕਰਦੇ, ਬੰਦ ਹੋ ਗਿਆ।
ਹਾਂ, ਕਰਦੇ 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 ਉਹ ਸੂਰਜ ਜਿਹਾ ਸੋਹਣਾ ਆਈ ਜਾਂਦਾ ਸੀਗਾ।
ਛੇ ਵੱਜ ਕੇ ਬਵੰਜਾ ਮਿੰਟਾਂ ਦਾ ਸਮਾਂ ਹੋ ਗਿਆ। ਚਾਂਸ਼ਲ ਪਾਸ ਤੋਂ ਚਾਹ ਪੀ ਕੇ ਥੋੜ੍ਹਾ ਜਿਹਾ ਅੱਗੇ ਆਏ ਸੀ ਕਿ ਇੱਥੇ ਕੰਮ ਚੱਲੀ ਜਾਂਦਾ। ਆਹ ਮਸ਼ੀਨ ਲੱਗੀ ਹੋਈ ਹੈ, ਇਹ ਪੱਥਰ ਨੂੰ ਭੋਰੀ ਜਾਂਦੀ ਆ। ਕਈ ਵਾਰੀ ਕੋਈ ਗੜਬੜ ਆ ਜਾਂਦੀ ਹੈ ਇਹਨੂੰ, ਰਾਹ 'ਚੋਂ ਕੋਈ ਪੱਥਰ ਪੁੱਥਰ ਡਿੱਗ ਪੈਂਦਾ, ਰਾਹ ਫਿਰ ਹੋਰ ਚੰਗੀ ਤਰ੍ਹਾਂ ਖੁੱਲ੍ਹਾ ਕਰਨ ਲੱਗ ਜਾਂਦੇ ਆ ਇਹ। ਤੇ ਇੱਥੇ ਇੱਕ ਨੀਚੇ ਪੱਥਰ ਡਿੱਗਿਆ ਪਿਆ ਹੈਗਾ, ਉਹ ਥੋੜ੍ਹਾ ਜਿਹਾ ਜ਼ੂਮ ਕਰਕੇ ਦੇਖਦੇ ਹਾਂ ਇਹ ਵਾਲਾ, ਤੇ ਸ਼ਾਇਦ ਇਹ ਉੱਤੋਂ ਰੁੜ ਕੇ ਗਿਆ ਹੋਵੇ ਤੇ ਉਸ ਤੋਂ ਬਾਅਦ ਇਹ ਰਾਹ ਚੌੜਾ ਕਰਨ ਲੱਗੇ ਹੁਣ ਇੱਥੇ। ਤੇ ਥੱਲੇ ਵੀ ਇਹਨਾਂ ਨੇ ਉਹ ਟੇਢੀ ਕਰਕੇ ਉੱਥੇ ਗੱਡੀ ਲਾਈ ਖੜੀ ਆ ਕਿ ਨੀਚੇ ਤੋਂ ਕੋਈ ਉੱਪਰ ਨਾ ਆਵੇ, ਤੇ ਉੱਪਰੋਂ ਆਪਾਂ ਨੂੰ ਵੀ ਇੱਧਰ ਰੋਕ ਦਿੱਤਾ ਗਿਆ। ਤੇ ਪਿੱਛੋਂ ਤਾਂ ਆਪਾਂ ਚੜ੍ਹਾਈ ਚੜ੍ਹਦੇ ਆਏ ਸੀਗੇ, ਅਠੱਤੀ ਕੁ ਸੌ ਮੀਟਰ ਦਾ ਐਲੀਵੇਸ਼ਨ ਆਪਾਂ ਗੇਨ ਕਰਿਆ ਸੀਗਾ। ਆਪਾਂ ਪਿੱਛੇ ਰਾਹ 'ਚ ਇੱਥੇ ਪਹਿਲਾਂ ਰੋਟੀ ਖਾਧੀ ਸੀ, ਉੱਥੇ ਆਪਾਂ ਸਤਾਰਾਂ ਸੌ ਸੱਠ ਮੀਟਰ 'ਤੇ ਸੀਗੇ ਸਮੁੰਦਰ ਤਲ ਤੋਂ ਉਚਾਈ, ਤੇ ਇੱਥੇ ਦੁੱਗਣੇ ਤੋਂ ਵੀ ਉੱਚਾ ਹੋ ਗਿਆ ਸੀ ਕੰਮ, ਤਾਂ ਕਰਕੇ ਇੱਥੇ ਠੰਡ ਹੋਰ ਜ਼ਿਆਦਾ ਵੱਧ ਗਈ ਆ। ਤੇ ਹੁਣ ਇੱਥੋਂ ਉੱਚੇ ਥਾਂ ਤੋਂ ਫੇਰ ਨੀਵੇਂ ਨੂੰ ਜਾਵਾਂਗੇ। ਆਹ ਬਿੰਗ ਬਲੇਵੇਂ ਜਿੰਨੇ ਇਹ ਦੇਖਦੇ ਆ, ਇਹ ਸਾਰੀ ਆਪਣੀ ਸੜਕ ਆ। ਨੀਚੇ ਉਤਰਨਾ ਕਾਫੀ ਆ ਤੇ ਰਾਤ ਹੋ ਜੂ ਆਪਾਂ ਨੂੰ, ਦੋ ਢਾਈ ਘੰਟੇ ਅੱਗੇ ਹੋਰ ਲੱਗਣਗੇ ਜਿੱਥੇ ਆਪਾਂ ਪਹੁੰਚਣਾ jiskun. jiskun ਤੋਂ ਆਪਣੀ ਸਵੇਰੇ trekking ਸ਼ੁਰੂ ਹੋਊਗੀ ਤੇ ਅੱਜ ਉੱਥੇ jiskun ਜਾ ਕੇ ਟਿਕਾਣਾ ਹੋਊਗਾ ਆਪਣਾ, ਤੇ ਉੱਥੇ ਨਹਾਵਾਂ ਧੋਵਾਂਗੇ, ਖਾਵਾਂਗੇ, ਆਰਾਮ ਫਰਮਾਵਾਂਗੇ। ਤੇ ਫਿਲਹਾਲ ਪੰਦਰਾਂ ਕੁ ਮਿੰਟ ਹੋ ਗਿਆ ਵੇਟ ਕਰੀ ਜਾਂਦੇ ਹਾਂ ਕਿ ਕਦੋਂ ਕੁ ਕਹਿਣਗੇ ਟੱਪਣ ਨੂੰ ਇਹ, ਤੇ ਸ਼ਾਇਦ ਇੱਥੇ ਟਾਈਮ ਲੱਗ ਸਕਦਾ।
मेरा एक तरफ है, टिक नहीं रहा, ऐसे दिख रहा था ना।
ਲਾਈਟ ਸਹੀ ਹੈ।
लाइट तो सही है।
मैं पर।
लो पकड़ा मैंने, खुल गया है थोड़ा सा दो।
jiskun ਦੇ ਬਿਲਕੁਲ ਨੇੜੇ ਤੇੜੇ ਪਹੁੰਚੇ, ਨੌ ਕੁ ਕਿਲੋਮੀਟਰ ਪਿੱਛੇ ਆ। ਤੇ ਰਸਤੇ ਜਿੱਥੇ ਨੇੜੇ ਆ ਕੇ ਫੇਰ ਰੁਕਣਾ ਪਿਆ ਕਿਉਂਕਿ ਗੱਡੀ ਦੇ ਬ੍ਰੇਕਾਂ ਵਾਲੀਆਂ ਜਿਹੜੀਆਂ ਹੁੰਦੀਆਂ ਪਾਈਪਾਂ, ਤੇ ਉਹਨਾਂ ਦਾ ਥੋੜ੍ਹਾ ਜਿਹਾ ਬੈਲਟ ਪੱਟਿਆ ਗਿਆ। ਬੈਲਟ ਪੱਟੇ ਜਾਣ ਕਰਕੇ ਉਹ ਤਾਰਾਂ ਟਾਇਰ ਨਾਲ ਲੱਗਣ ਦਾ ਖਤਰਾ, ਟਾਇਰ ਨਾਲ ਲੱਗ ਕੇ ਫਿਰ ਬ੍ਰੇਕ ਕੰਮ ਤੋਂ ਜਾਣਗੇ, ਤਾਂ ਕਰਕੇ ਇੱਥੇ ਲੌਂਕੇ ਪਏ ਆ। ਪੰਦਰਾਂ ਵੀਹ ਕੁ ਮਿੰਟ ਹੋ ਗਏ ਇੱਥੇ ਰੁਕੇ ਹੋਏ ਆ ਤੇ ਲਗਭਗ ਪੌਣੇ ਕੁ ਘੰਟੇ ਦੀ ਵਾਟ ਹੋਰ ਆ, ਫਿਰ jiskun ਪਹੁੰਚਦੇ ਆ। ਤੇ ਬਿਲਕੁਲ ਸੁੰਨਸਾਨ ਏਰੀਆ ਇਹ, ਤੇ ਲੱਗ ਜਾਣਾ ਪੌਣਾ ਘੰਟਾ, ਹੋ ਸਕਦਾ ਘੰਟਾ ਲੱਗ ਜਾਵੇ। ਤੇ ਦਸ ਲੱਤਾਂ ਸਿੱਧੀਆਂ ਕਰ ਰਹੇ ਥੱਲੇ ਉਤਰ ਕੇ।
ਦੇਖਦੇ ਹਾਂ ਕਿੰਨੇ ਟਾਈਮ 'ਚ ਪਹੁੰਚਦੇ ਹਾਂ jiskun. ਤੇ ਸਵੇਰੇ ਅੱਠ ਵਜੇ ਚੱਲੇ ਸੀ ਆਪਾਂ ਸ਼ਿਮਲੇ ਤੋਂ। ਇਹਨਾਂ ਨੇ ਕਿਹਾ ਸੀਗਾ ਕਿ ਅੱਠ ਨੌ ਘੰਟਿਆਂ ਦਾ ਰਸਤਾ ਸ਼ਿਮਲੇ ਤੋਂ jiskun ਦਾ, ਤੇ ਰਸਤੇ 'ਚ ਕਈ ਵਾਰੀ ਬ੍ਰੇਕਾਂ ਪਈਆਂ, ਦੋ ਵਾਰੀ, ਦੋ ਤਿੰਨ ਵਾਰੀ ਰੋਟੀ ਚਾਹ ਦਾ ਬ੍ਰੇਕ ਹੋ ਗਿਆ ਉਹਦੇ ਕਰਕੇ, ਤੇ ਇੱਕ ਉਹ ਗੁੱਡੀ ਲੇਟ ਹੋ ਗਈ ਸੀਗੀ ਦੋ ਘੰਟੇ, ਉਹਦੇ ਕਰਕੇ ਖੜ੍ਹਨਾ ਪੈ ਗਿਆ। ਘੰਟਾ ਕੁ ਤਾਂ ਚੱਲ ਰੋਟੀ 'ਤੇ ਲੱਗਦੇ ਸੀ, ਫਿਰ ਵੀ ਘੰਟਾ ਐਕਸਟਰਾ ਉਹ ਲੱਗਿਆ। ਹੁਣ ਸਮਾਂ ਹੋ ਗਿਆ ਸਵਾ ਨੌ, ਸਾਢੇ ਨੌ ਵਜੇ ਦਾ। ਬਾਰਾਂ ਤੇਰਾਂ ਘੰਟੇ ਹੋ ਗਏ ਚੱਲੇ ਹੋਇਆਂ ਨੂੰ, ਤੇ ਜੇ ਇੱਕ ਘੰਟਾ ਹੋਰ ਲੱਗ ਜੂਗਾ ਫਿਰ jiskun ਪਹੁੰਚਦੇ ਹਾਂ, ਤੇ ਉੱਥੇ ਆਪਣਾ ਅੱਜ ਦਾ ਰਾਤ ਦਾ ਟਿਕਾਣਾ ਹੋਊਗਾ, ਤੇ ਉੱਥੇ ਪ੍ਰਸ਼ਾਦਾ ਪਾਣੀ ਖਾ ਕੇ ਛਾਪ ਲਾਂਗੇ, ਸਵੇਰੇ trek ਨੂੰ ਨਿਕਲਾਂਗੇ। ਫਿਲਹਾਲ ਵੇਖਦੇ ਹਾਂ ਕੀ ਬਣਦਾ ਜੁੜਦਾ, ਕਦੋਂ ਪਹੁੰਚਦੇ ਹਾਂ, ਹਜੇ ਕਿੰਨਾ ਟਾਈਮ ਲੱਗਦਾ।
हो जाता कभी कभार। असल में ना कभी पता नहीं यार कहाँ आदमी अच्छा वाला दर्द होना शुरू।
ਜੀ।
ਪੰਜਾਬ ਤੋਂ ਦੋ ਦਿਨ ਬੱਸਾਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਪਹੁੰਚਿਆ ਨੌਜਵਾਨ jiskun ਪਿੰਡ ਦੇ ਨੇੜੇ।
ਹਾਂ, ਆਪਾਂ ਉਹ ਹਰੀ ਜੀ ਲਾਈਟ ਜਗੀ ਜਾਂਦੀ, ਉੱਥੇ ਜਾਣਾ।
ਅੱਗੇ ਹਲੇ ਥੋੜ੍ਹੀ ਜਿਹੀ ਬੱਤੀ ਚੱਲਦੀ ਸਕਰੀਨ ਤੇ ਦਿਖਾਈ ਦਿੰਦੀ ਹੋਊਗੀ, ਉੱਥੇ ਪਹੁੰਚਣਾ। ਇਹ ਕਹਿੰਦੇ ਇਸ ਤੋਂ ਬਾਅਦ ਗੱਡੀ ਉੱਤੋਂ ਮੁੜਦੀ ਨਹੀਂ, ਤਾਂ ਇੱਥੋਂ ਥੋੜ੍ਹਾ ਜਿਹਾ ਪੈਦਲ ਸਫ਼ਰ ਤੈਅ ਕਰਨਾ ਪਊਗਾ। ਤੇ ਬੈਗ ਬੂਗ ਲਾਹੁੰਦੇ ਆ ਉੱਤੋਂ ਤੇ ਗੱਡੀ ਗਿਆਰਾਂ ਨੰਬਰ ਗੱਡੀ ਤੇ ਚੱਲਦੇ ਆ, ਪੈਦਲੋਂ ਪੈਦਲੀ ਹੁੰਦੇ ਆ ਕੰਮ। ਤੇ ਸਮਾਂ ਇਸ ਵਕਤ ਦਸ ਵਜੇ ਦੇ ਲਵੇ।
I'm a, I'm a brown boy.
Yeah bro, how are you bro?
ਭਾਈ ਜੀ ਕਿੱਧਰ ਗਏ ਹੋ ਬ੍ਰਦਰ? ਤੂੰ ਵੀ ਆਈ ਹੋ। ਓ ਸੌਰੀ, ਉਹ ਆਪਣਾ ਰਾਸ਼ਨ ਵਾਲਾ ਲਫਾਫਾ ਸੀ ਜਿਹੜਾ ਆ ਵੀ ਵਿੱਚ ਹੀ ਪਾ ਲਾ ਬਾਈ।
ਹਾਂਜੀ ਸਰ, ਆਪਣੇ ਕੋਲੇ ਆ ਬਾਈ। ਦੋ ਗੰਢਾਂ ਇੱਥੇ ਹੋਈਆਂ ਪਈਆਂ ਨੇ, ਹਾਂ ਖੋਲ ਕੇ ਬੰਨ ਲੈਣੇ ਕੋਈ ਨਾ ਆਪਾਂ।
ਅੱਛਾ ਬੰਨਿਆ ਹੋਇਆ ਚੱਲ ਅਸੀਂ ਚੱਲੀਏ। ਤਾਂ ਥੱਲੇ ਨਹੀਂ ਨਹੀਂ, ਬੈਗ ਪਕੜਾ ਰਹੇ
ਨਹੀਂ ਨਹੀਂ,
पकड़ा रहे यार भाई जी, फेंकेंगे क्यों यार?
ਇਹ ਫਿਰ ਫੇਂਕਣਾ ਤਾਂ ਗਲਤ ਹੋ ਜੂ ਨਾ ਕੰਮ।
फेंकने क्यों है?
ਠੀਕ ਆ ਬਾਈ ਜੀ। ਤੇ ਇਸ ਵਕਤ
फेंकेंगे
ਬਹੁਤ ਲੰਮੀਆਂ ਬਾਟਾਂ ਬੂਟਾਂ ਕੱਢ ਕੇ ਨੌਜਵਾਨ ਇਸ ਜਗ੍ਹਾ ਤੇ ਪਹੁੰਚ
jiskun ਦਾ ਐਲੀਵੇਸ਼ਨ ਹੈਗਾ
नहीं? चलो भाई,
ਚੁੱਕੇ ਆ।
ਤੇਈ ਸੌ ਚਾਲੀ
चलो
ਇੱਥੋਂ ਹੁਣ ਆਪੋ ਆਪਣੇ ਬੈਗ ਲਾਉਣਗੇ ਤੇ
ਮੀਟਰ,
अपने सांट
ਜਿਸ ਤੇਈ ਸੌ ਮੀਟਰ ਦਾ ਕਹਿੰਦੇ ਕਿ ਇਹਦਾ ਐਲਟੀਟਿਊਡ ਆ ਲਗਭਗ ਇਹ ਜਗ੍ਹਾ ਦਾ।
ਤੇ ਕੱਲ ਨੂੰ ਆਪਾਂ ਅੱਗੇ ਗੇਨ ਕਰਨਾਗਾ ਹਾਂ ਸੰਤਾਲੀ ਸੌ ਮੀਟਰ, ਉਹ ਅੱਗੇ ਕੱਲ ਨੂੰ ਗੱਲ ਕਰਾਂਗੇ।
ਹੁਣ ਇੱਥੇ ਉਤਰਾਂਗੇ।
ਵਿਕਤ ਐਡਵੈਂਚਰਸ,
Yes yes yes.
ਵਿਕਤ का ਬਾਈਕਾਟ करना पड़ेगा भाई, थोड़ा स्पेलिंग बदलना पड़ेगा रास्ते में। ਤੇ ਚੁੱਪ ਅੱਗੋਂ ਆਪਾਂ ਨੂੰ ਰਿਸੀਵ ਕਰਨ ਆਏ ਨੇਗੇ, ਤੇ ਅੱਗੇ ਉਹ ਲਾਈਟ ਲਵੇ ਜਾਣਾ ਸ਼ਾਇਦ, ਤੇ ਉੱਥੇ ਆਪਣਾ ਹੋਮ ਸਟੇ ਹੋਊਗਾ।
ਚਲੋ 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 ਭਾਈ।
ਚਲੇ। ਅੱਛਾ, ਸਾਡੇ ਫੋਨ ਫੋਨ ਲਾਈ ਜਾਂਦੇ ਆ।
ਤਾ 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 ਤਾ
ਵੀ ਹੈ ਪਿੱਛੇ ਨਾ।
हल्की चढ़ाई है, नहीं, लाइट तो बहुत आगे जाना है।
ਉਹ ਉਹ ਲਾਈਟ ਤੋਂ ਜਾਣਾ ਹੈ।
ਉਹ ਕਿਚਨ ਦਾ ਸਮਾਨ ਵੀ
ਇਹੀ ਕੁਛ ਤਾਂ ਕਰਨਾ ਹੈ।
ਆ ਵਧੀਆ, ਇਹਨਾਂ ਤੁਰ ਲਾਂਗੇ, ਵਾਰਮ ਅਪ।
हाँ, वार्म अप हो जाऊगा।
ਚਲੋ ਬਾਈ, ਚਲੋ ਚਲੋ।
ये हमने पहले ही दिन नाइट trek स्टार्ट कर दिया है।
<laughs> ਸਹੀ ਹੈ ਬ్రో।
आज ही हम सबमिट करेंगे।
ਤੇ ਪਹੁੰਚ ਗਏ jiskun ਪਿੰਡ ਤੇ ਜ਼ਿਲ੍ਹਾ ਸ਼ਿਮਲਾ ਹੀ ਆ ਬਾਈ। ਠੀਕ ਹੈ, ਤੇ ਪਰ ਸ਼ਿਮਲੇ ਤੋਂ ਆਪਾਂ ਅੱਗੇ ਆ ਗਏ ਆ ਦੋ ਸੌ ਲਗਭਗ ਵੀਹ ਕਿਲੋਮੀਟਰ, ਦੋ ਸੌ ਵੀਹ।
ਇਹ ਚਾਂਸ਼ਲ ਸ਼ਿਮਲਾ ਨਹੀਂ ਹੋਣਾ।
ਹਾਂ, ਤੇ ਪਹਿਲਾਂ ਵਿਚਾਲੇ ਜੀ ਆਪਾਂ ਚੜ ਗਏ ਸੀ ਪੂਰਾ, ਉੱਥੇ ਜ਼ਿਆਦਾ ਠੰਡ ਸੀਗੀ ਜਿੱਥੇ ਅਠੱਤੀ ਉਨਤਾਲੀ ਸੌ ਮੀਟਰ ਤੇ ਉੱਚੇ, ਤੇ ਹੁਣ ਦੁਬਾਰੇ ਫੇਰ ਆਪਾਂ ਆ ਗਏ ਆਂਗੇ ਹਾਂ ਤੇਈ ਸੌ ਮੀਟਰ ਤੇ ਥੱਲੇ ਨੂੰ, ਤੇ ਇੱਥੇ ਮੌਸਮ ਤਾਂ ਠੰਡਾ ਪਰ ਠੀਕ ਹੈ।
ਕਿੰਨੌਰ ਤੋਂ ਆਪਾਂ sangla ਜਦ ਪਹੁੰਚਾਂਗੇ, ਉਧਰੋਂ ਵੀ ਰੇਂਜ ਸ਼ੁਰੂ।
ਹਾਂ, ਉਹ ਤਾਂ ਤੁਹਾਡੀ ਗੱਲ ਸਹਿਮਤ ਹਾਂ, ਪਰ ਇਹ ਸ਼ਿਮਲੇ 'ਚ ਪੈ ਜਾਂਦਾ।
ਹਾਂਜੀ ਬਾਈ, ਸਹੀ ਹੋ, ਚਲੋ।
ਚਲੋ ਚਲੋ ਚਲੋ।
नहीं नहीं, वॉशरूम यहाँ भी है, आप लोग यहाँ भी ऊपर भी है, बीच में।
एक में सात चले
कपल भी होंगे तो क्या?
पहले जो हाँ छह सात जन है, सात आठ जन इधर आ जाओ। हाँ जी।
कपल भी होंगे तो कौन सी एक है, ये बीच वाले में लगा देती हूँ ना, और क्या।
चलिए देव सर ऊपर।
ਚਲੋ ਮੈਂ ਆ ਗਿਆ।
ਠੀਕ ਹੈ ਸਰ। ਤੇ ਅੱਜ ਆਪਣਾ ਹੋਮ ਸਟੇ। कितने जने सो जाएंगे एक रूम में सर?
आप देख लो।
ਆਇਆ ਦੇ ਚੱਕ ਝੋਲਾ, ਝੋਲਾ ਚਾਕੋ।
ਝੋਲੇ ਚੱਕ ਯਾਰ, ਇਕੱਠੇ ਹੋ ਗਏ ਚਾਰ।
Yeah.
Yeah bro. Welcome sir.
You welcome, thank you. आपका हार्दिक स्वागत किया जाता है।
Welcome sir.
ਠੀਕ ਹੈ। ਆ ਵੀ
ਆਹ ਸਾਹਮਣੇ ਆਪਣੀ ਹੀ ਕਮਰਾ ਇਹ।
ਬਾਹਰ ਕਿੱਥੇ ਦੇਖਦਾ?
ਕਿੱਥੇ ਆ ਅੱਜ ਫਿਰ ਪੈਣਗੇ ਭੰਗੜੇ ਮੁੰਡਿਓ।
ਤੁਰ ਫਿਰ ਕੇ ਜੀ, ਤੁਰ ਫਿਰ ਕੇ।
ਬਈ ਸਾਹ ਲੈ ਲਾ ਮਾੜਾ, ਸਾਨੂੰ ਵੀ ਬਣਾ ਲੈਣ ਦੇ।
ਵੈਸੇ ਇੱਕ ਮਿੰਟ ਆਪਣਾ ਰੂਮ ਦਿਖਾ ਲਈਏ। ਚੈੱਕ ਵੀ ਇਹ ਆਪਣਾ ਅੱਜ ਦਾ ਰਹਿਣ ਬਸੇਰਾ।
ਹਮਾਰਾ ਸੰਕਲਪ। ਓ ਵਾਹਿਗੁਰੂ।
ਵਾਹਿਗੁਰੂ ਜੀ।
ਲਾ ਲਾ ਬਈ ਬੂਟ।
ਦੇਖਣ ਵਾਲੀ ਹੈ, ਬਹੁਤ ਸੋਹਣੀ ਹੈ ਯਾਰ। ਕੋਈ ਵਧੀਆ ਦੇਖ। ਚਲੋ ਮੁੰਡਿਓ, ਲਾਕ ਸਿੱਧੇ ਕਰੋ ਲਾਕ।
ਨੀਂਦ ਚੜ ਜੂ ਲੱਕ ਸਿੱਧੇ ਕਰੇ ਤਾਂ ਪ੍ਰਸ਼ਾਦਾ
ਛਕੇਂਗੇ, ਪ੍ਰਸ਼ਾਦਾ ਵੀ ਛਕੇਂਗੇ।
उसको ले जाएंगे पंजाब चाइना में लेने वाले हैं। हाँ, यहाँ से निकाल ले लो, ले लो, ले लो, ले लो। हाँ, ले लो, ले लो, थालियाँ आप निकाल के ले लो, टेंशन नहीं लो जी, अपना ही है।
ਚਲੋ ਹੁਣ ਨਾ ਬਹੁਤ।
ਡਿਨਰ ਡਨ ਹੋ ਗਿਆ ਤੇ ਇਸ ਟਾਈਮ ਆਪਾਂ ਹੈਗੇ ਆਂਗੇ jiskun ਪਿੰਡ ਦੇ ਵਿੱਚ ਤੇ ਹਲਕੀ ਹਲਕੀ ਕੰਨਾਂ 'ਚ ਪੈਂਦੀ ਹੋਈ ਝਰਨਿਆਂ ਦੀ ਆਵਾਜ਼ ਤੇ ਇਸੇ ਆਵਾਜ਼ ਦੇ ਨਾਲ ਆਪਣੀ ਵੀ ਪੈਣ ਦੀ ਤਿਆਰੀ ਹੈਗੀ। ਤੇ ਕੱਲ੍ਹ ਨੂੰ ਆਪਾਂ ਇੱਥੋਂ ਜਾਵਾਂਗੇ ਚਾਕਾ ਪਿੰਡ ਅਗਲਾ, ਇੱਥੋਂ ਜਿਹੜਾ ਆਪਣੀ ਪਹਿਲਾ camp ਸਾਈਟ ਹੋਊ, ਜਿੱਥੇ ਜਾ ਕੇ ਆਪਾਂ ਰਹਿਣਾ। ਕੱਲ੍ਹ ਨੂੰ trek ਕਰਕੇ ਪਹੁੰਚਣਾ ਉੱਥੇ। ਤੇ ਬਾਕੀ ਕੱਲ੍ਹ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਹਾਂ। ਤੇ ਅੱਜ ਦਾ ਦਿਨ ਆਪਣਾ ਠੀਕ ਰਿਹਾ, ਸੋਹਣਾ ਰਿਹਾ, ਸਫ਼ਰ 'ਚ ਹੀ ਰਿਹਾ। ਤੇ ਖੈਰ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਨਵੇਂ ਆਏ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਲਾ ਜ਼ਰੂਰ ਕਰ ਲਿਓ। ਤੇ ਇੱਧਰ ਆਪਣਾ ਰਹਿਣ ਬਸੇਰਾ ਤੇ ਇੱਥੇ ਛਾਪੜ ਦੇ ਆਣ ਕਿਸੇ ਹੋਰ ਕਮਰੇ 'ਚ ਤਾਂ ਨਹੀਂ ਵੜ ਗਏ ਆ ਕੇ। ਉਹ ਵਾਹਿਗੁਰੂ।
ਕੋਈ ਨਹੀਂ ਕਿੱਧਰ ਦੂਰ ਪਤਾ ਲੱਗ ਦੋ ਲਾਏ, ਇੱਕ ਮੋੜ ਦੇ ਭਰੇ।
ਠੀਕ ਹੈ, ਇਸ ਦੇ ਨਾਲ ਸਮਾਪਤੀ ਆਪਣੇ ਬਲੌਗ ਦੀ ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ। ਸਤਿ ਸ਼੍ਰੀ ਅਕਾਲ ਤੇ ਜੁੜੇ ਰਹੋ ਚੈਨਲ ਦੇ ਨਾਲ ਤੇ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਪਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।